ਸੁਖਬੀਰ ਬਾਦਲ ਦੀ ਕਿਸੇ ਟਾਈਮ ਤੂਤੀ ਬੋਲਦੀ ਹੁੰਦੀ ਸੀ ਤੇ ਅੱਜ ਜਿਹੜਾ ਹੈਗਾ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰ ਲਿਆ, ਇੱਕ ਐਸਪੀ ਨੇ ਮੂਹਰੇ ਹੋ ਕੇ ਰੋਕ ਲਿਆ ਤੇ ਉਹਦੇ ਨਾਲ ਵੀ ਸੁਖਬੀਰ ਬਾਦਲ ਦੇ ਸਿਕਿਉਰਿਟੀ ਹੈ ਔਰ ਜੀਓ ਰੈਂਕ ਦੇ ਅਧਿਕਾਰੀ ਨੇ ਜਿਹੜੇ ਪ੍ਰੋਵਾਈਡ ਕੀਤੇ ਹੋਏ ਆ ਗੌਰਮੈਂਟ ਦੇ, ਕਿਉਂਕਿ ਉਹ ਸਾਬਕਾ ਉਪ ਮੁੱਖ ਮੰਤਰੀ ਹੈ ਤੇ ਸੀਐਮ ਦਾ ਸਾਬਕੇ ਦਾ ਬੇਟਾ ਹੈ। ਤੇ ਕਹਿੰਦਾ ਮੈਂ ਤਾਂ ਜੀ ਮੱਥਾ ਟੇਕਣ ਜਾਂਦਾ ਸੀ। ਚਲੋ ਮੱਥਾ ਟੇਕਣ ਜਾਣਾ ਕੋਈ ਗੁਨਾਹ ਨਹੀਂ, ਪਰ ਉਹਦੇ ਵਿੱਚ ਜਿਹੜਾ ਹੈਗਾ ਨਾਲ ਉਹਦੇ ਕਾਫੀ ਅਮਲਾ ਫੈਲਾ ਸੀਗਾ ਤੇ ਉਹਨੂੰ ਜਿਹੜਾ ਹੈਗਾ ਰਸਤੇ 'ਚ ਰੋਕਿਆ ਗਿਆ ਤੇ ਫਿਰ ਉਹਨੇ ਸਵਾਲ ਜਵਾਬ ਕਰੇ ਆ ਕਿ ਭਾਈ ਤੁਸੀਂ ਕੇਜਰੀਵਾਲ ਨੇ ਭੇਜਿਆ ਤੁਹਾਨੂੰ? ਉਹ ਕਹਿੰਦੇ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਾਡੇ ਉੱਪਰਲੇ ਅਫਸਰ ਸਾਹਿਬਾਨਾਂ ਨੇ ਡਿਊਟੀ ਲਾਈ ਹੈ ਤੇ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਕਾਫੀ ਤਣਾਅ ਵਾਲਾ ਮਾਹੌਲ ਬਣ ਗਿਆ ਤਾਂ ਸੁਖਬੀਰ ਬਾਦਲ ਨੂੰ ਜਿਹੜਾ ਫੜ ਕੇ ਸਕੂਲ ਵੈਨ ਦੇ ਵਿੱਚ ਜਿਹੜੀ ਹੈਗੀ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ। ਹੁਣ ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਸਰਕਾਰ ਦੇ ਕੋਈ ਹੱਕ ਦੀ ਗੱਲ ਕਰਦੇ ਆਂ, ਆਪਾਂ ਪਬਲਿਕ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਹੈ। ਇਹਦੇ ਵਿੱਚੋਂ ਕੀ ਪਤਾ ਅਕਾਲੀ ਦਲ ਦੇ ਵਿੱਚੋਂ ਝਾੜੂ ਵਾਲਿਆਂ 'ਚ ਰਲ ਜੇ, ਝਾੜੂ ਵਾਲਿਆਂ ਦੇ ਵਿੱਚੋਂ ਅਕਾਲੀ ਦਲ 'ਚ ਰਲ ਜੇ। ਬਥੇਰੇ ਰਲੇ ਆ, ਬਥੇਰੇ ਭੱਜੇ ਆ, ਬਥੇਰੇ ਭੱਜਣਗੇ। 2026 ਦੇ 12ਵੇਂ ਮਹੀਨੇ 'ਚ ਦੇਖ ਲਿਓ, ਧੜਾ ਧੜ ਬਦਲੀਆਂ ਹੋਣਗੀਆਂ। ਬਦਲੀਆਂ ਮਤਲਬ ਆਪ ਚੋਂ ਅਕਾਲੀ ਦਲ 'ਚ, ਅਕਾਲੀ ਦਲ ਚੋਂ ਕਾਂਗਰਸ 'ਚ, ਕਾਂਗਰਸ ਚੋਂ ਅਕਾਲੀ ਦਲ 'ਚ। ਇਸ ਤਰ੍ਹਾਂ ਜਿਹੜਾ ਹੈਗਾ ਇਹ ਸਿਸਟਮ ਬਦਲਦਾ ਰਹਿੰਦਾ। ਅੱਜ ਦਾ ਨਹੀਂ, 70 ਸਾਲ ਦਾ। ਜੇ ਇਹ ਲੋਕ ਆਪਣੇ ਸਟੈਂਡ ਤੇ ਰਹਿਣ ਤਾਂ ਲੋਕਾਂ ਨਾਲ ਧੋਖਾ ਧੜੀ ਹੋਵੇ ਨਾ। ਫਿਰ ਇਹ ਲੀਡਰ ਕਹਿੰਦੇ ਉਧਰ ਗਿਆ ਸੀ ਜੀ, ਮੇਰਾ ਦਮ ਘੁੱਟਣ ਲੱਗ ਗਿਆ ਤੇ ਮੈਨੂੰ ਪਾਰਟੀ ਚੰਗੀ ਨਹੀਂ ਲੱਗੀ, ਮੈਂ ਉਧਰ ਆ ਗਿਆ। ਯਾਰ, ਪਾਰਟੀ ਨਹੀਂ ਚੰਗੀ ਲੱਗੀ ਤੂੰ ਆਪਦੇ ਨਿਯਮ ਤਾਂ ਲਾਗੂ ਕਰ। ਜੇ ਆਪਾਂ ਨੂੰ ਪਾਰਟੀ ਨਹੀਂ ਚੰਗੀ ਲੱਗਦੀ, ਇਸ ਕਰਕੇ ਸਾਡਾ ਜਿਹੜਾ ਸਿਸਟਮ ਫੇਲ ਹੈ। ਚਲੋ ਗੱਲ ਕਰਦੇ ਹਾਂ ਸੁਖਬੀਰ ਬਾਦਲ ਦੀ। ਉਹਨੂੰ ਅਰੈਸਟ ਕਰ ਲਿਆ ਤਾਂ ਮਤਲਬ ਹੈ ਕਿੰਨੀ ਤਲਖੀ ਦੇ ਵਿੱਚ ਇਹ ਬੰਦਾ ਆਇਆ। ਤੁਸੀਂ 2007 ਤੋਂ ਲੈ ਕੇ 12, 12 ਤੋਂ ਲੈ ਕੇ 17 ਤੱਕ ਦੀਆਂ ਵੀਡੀਓਜ਼ ਕੱਢ ਲਓ, ਜਿੱਥੇ ਕਿ ਸੁਖਬੀਰ ਬਾਦਲ ਦੇ ਰਾਜ ਭਾਗ ਦੇ ਵਿੱਚ ਬੰਦਿਆਂ ਨੂੰ ਕੁੱਟਿਆ ਜਾਂਦਾ ਸੀ, ਅਰੈਸਟ ਕੀਤਾ ਜਾਂਦਾ ਸੀ, ਗੋਲੀਆਂ ਚਲਾਈਆਂ ਜਾਂਦੀਆਂ ਸੀ, ਫੜ ਕੇ ਥਾਣੇ ਸਿੱਟਿਆ ਜਾਂਦਾ ਸੀ, ਪਰਚੇ ਦਰਜ ਕੀਤੇ ਜਾਂਦੇ ਸੀ, 107 51 ਲਾਈ ਜਾਂਦੀ ਸੀ, 307 ਲਾਈ ਜਾਂਦੀ ਸੀ। ਹੁਣ ਇੱਕ ਉਹ ਧਾਰਮਿਕ ਪ੍ਰਚਾਰਕ ਸੀ, ਚਲੋ ਮੇਰਾ ਕੋਈ ਰਿਸ਼ਤੇਦਾਰ ਨਹੀਂ, ਨਾ ਮੈਂ ਵਿਚਾਰੇ ਨੂੰ ਉਹਨੂੰ ਮਿਲਿਆ, ਜਿਹੜਾ ਸੰਤ ਬਲਜੀਤ ਸਿੰਘ ਦਾਦੂਵਾਲ ਹੈ। ਤਾਂ ਉਹ ਇੱਕ ਦੀਵਾਨ ਲਾਉਂਦਾ ਸੀ, ਉਹ ਮਤਲਬ ਧਰਮ ਪ੍ਰਚਾਰ ਦਾ ਕੰਮ ਕਰਦਾ ਸੀ। ਉਧਰੋਂ ਸਰਸੇ ਵਾਲੇ ਵੀਰ ਜਿਹੜੇ ਸਾਡੇ ਉਹ ਸੰਗਤ ਲਾਉਂਦੇ ਸੀ।
ਇਸ ਤਕਰਾਰਬਾਜ਼ੀ ਦੇ ਵਿੱਚ ਮਤਲਬ ਉਹ ਜਿੱਥੇ ਜਾਂਦਾ ਸੀ ਤੇ ਉਹਨੂੰ ਉਹੀ ਐਸਪੀ, ਉਹੀ ਡੀਐਸਪੀ ਫੜ ਕੇ ਪਰਚਾ ਦੇ ਕੇ ਅੰਦਰ ਦੇ ਦਿੰਦਾ ਸੀ। ਫਿਰ ਉਹ ਮਹੀਨਾ ਮਹੀਨਾ ਜ਼ਮਾਨਤ ਨਹੀਂ ਹੁੰਦੀ ਸੀ। ਲਿਖ ਦਿੰਦੇ ਸੀ ਵੀ ਇਹਦੇ ਆਉਣ ਨਾਲ ਮਾਹੌਲ ਖਰਾਬ ਹੁੰਦਾ। ਵੀ ਬਾਦਲ ਸਿਆਂ, ਤੇਰੇ ਪਿੰਡ ਮੁਕਤਸਰ ਸਾਹਿਬ 40 ਮੁਕਤਿਆਂ ਦੀ ਧਰਤੀ ਹੈ, ਦਰਬਾਰ ਸਾਹਿਬ ਤਾਂ ਇੱਕ ਉੱਥੇ ਮੱਥਾ ਟੇਕਿਆ, ਅੰਮ੍ਰਿਤਸਰ ਸਾਹਿਬ ਮੱਥਾ ਟੇਕਿਆ, ਤਰਨ ਤਾਰਨ ਮੱਥਾ ਟੇਕਿਆ, ਅੰਮ੍ਰਿਤਸਰ ਜਿਹੜਾ ਹੈਗਾ ਮੱਥਾ ਟੇਕਣ ਜਾ ਰਿਹਾ ਸੀ। ਕਹਿੰਦਾ ਹੈ ਮੱਥਾ ਟੇਕਣ ਜਾ ਰਿਹਾ ਸੀ, ਕੀ ਪਤਾ ਕੀ ਕਰਨ ਜਾਂਦਾ ਸੀ। ਹੁਣ ਜਿਹੜਾ ਅਰੈਸਟ ਕਰਿਆ, ਉਹਦੇ ਮਗਰ ਗੱਡੀਆਂ ਦਾ ਕਾਫਲਾ ਸੀਗਾ, ਉਹਦਾ ਕਰਕੇ ਸੁਖਬੀਰ ਬਾਦਲ ਇਕੱਲੇ ਨੂੰ ਤਾਂ ਕੋਈ ਕੁਝ ਕਹਿੰਦੇ ਨਹੀਂ, ਸਿਕਿਉਰਿਟੀ ਆ ਉਹਦੇ ਨਾਲ। ਤਾਂ ਉਹਦੇ ਨਾਲ ਜਿਹੜਾ 2-400 ਬੰਦਾ ਸੀ, ਉਹ ਕੀ ਕੰਮ ਕਰਨ ਜਾਂਦੇ ਸੀ, ਕਿੱਧਰ ਜਾਂਦੇ ਸੀ, ਇਸ ਬਾਬਤ ਜਿਹੜਾ ਹੈਗਾ ਪੁਲਿਸ ਨੇ ਉਹਨੂੰ ਘੇਰਿਆ। ਤਾਂ ਹੁਣ ਉਹ ਕਹਿ ਰਿਹਾ ਜੀ ਇਹ ਬੰਦੇ ਆਏ ਜਿੱਤਿਆ ਤੇ ਇਹ ਬੰਦੇ ਆਏ ਜਿੱਤਿਆ ਤੇ। ਆਪਾਂ ਨਹੀਂ ਸੁਖਬੀਰ ਸਿੰਘ ਸਰਟੀਫਿਕੇਟ ਦੇ ਸਕਦੇ। ਇਹ ਜਿਹੜੇ ਲੋਕਾਂ ਦੇ ਜਿਤਿਆਏ ਹੋਏ ਆ, 3 ਕਰੋੜ ਲੋਕਾਂ ਦੇ ਜਿਤਿਆਇਆ ਤਾਂ ਤੁਹਾਨੂੰ ਵੀ ਸੀ, 25 ਸਾਲ ਤੁਸੀਂ ਵੀ ਰਾਜ ਕਰਨਾ ਸੀ ਕਿਹਾ ਸੀ, ਪਰ ਆਪਾਂ ਉਹਦੇ ਤੇ ਖਰੇ ਨਹੀਂ ਉਤਰੇ। ਆਪਾਂ ਹੋਰ ਦੀ ਕਠਪੁਤਲੀ ਬਣ ਗਏ, ਆਪਦੇ ਧਰਮ ਨੂੰ ਛੱਡਤਾ, ਜਿਹੜੀ ਪੰਥਕ ਪਾਰਟੀ ਦੇ ਨੁਮਾਇੰਦੇ ਸੀ ਉਹਨਾਂ ਦੇ ਸਿਧਾਂਤਾਂ ਤੋਂ ਬਦਲ ਗਏ ਤੇ ਲੋਕਾਂ ਦਾ ਜਿਹੜਾ ਹੈਗਾ ਆਪਾਂ ਨੇ ਨੁਕਸਾਨ ਕੀਤਾ। ਤੇ ਅੱਜ ਉਹੀ ਰਾਜ ਭਾਗ ਦੇ ਮਾਲਕ ਹੁੰਦੇ ਤੇ ਪੁਲਿਸ ਨੇ ਕੀ ਕਰਿਆ? ਦੇਖੋ, ਕਾਨੂੰਨ ਸਾਰਿਆਂ ਵਾਸਤੇ ਇੱਕ ਹੈ, ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਉਹੀ ਥਾਣੇ ਹੈ, ਉਹੀ ਹਵਾਲਾਤਾਂ, ਉਹ ਸਾਰਾ ਕੁਝ ਹੈ, ਠੀਕ ਹੈ। ਕੋਈ ਬੰਦਾ ਜ਼ੋਰ ਅਜ਼ਮਾਇਸ਼ੀ ਵਾਲਾ ਹੁੰਦਾ, ਉਹਨੂੰ ਪੱਖਾ ਲਾ ਦਿੰਦੇ ਆ, ਬਾਹਰ ਕੱਢ ਲੈਂਦੇ ਆ ਹਵਾਲਾਤ ਦੇ ਵਿੱਚੋਂ, ਖਾਣ ਪੀਣ ਬਾਹਰੋਂ ਦੇ ਦਿੰਦੇ ਆ ਲੈ ਕੇ। ਇੰਨਾ ਤਾਂ ਚਲੋ ਭਾਈਬੰਦੀ ਚ ਹੋ ਜਾਂਦਾ, ਪਰ ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਕਾਨੂੰਨ ਹੈ ਜਿਹੜਾ ਉਹ ਸਾਰਿਆਂ ਵਾਸਤੇ ਇੱਕ ਹੈ। ਸੁਖਬੀਰ ਸਿੰਘ, ਤੁਹਾਡੇ ਰਾਜ ਭਾਗ ਦੇ ਵਿੱਚ ਵੀ ਜਿਹੜਾ ਹੈਗਾ ਬਹੁਤ ਕੁਝ ਹੁੰਦਾ ਰਿਹਾ, ਇਦੋਂ ਬਹੁਤ ਜ਼ਿਆਦਾ ਹੁੰਦਾ ਰਿਹਾ। ਤਾਂ ਪੁਲਿਸ ਨੇ ਕੀ ਕਰਿਆ? ਮਤਲਬ ਪੁਲਿਸ ਨੇ ਫੜ ਕੇ ਉਹਨੂੰ ਸਕੂਲ ਵੈਨ 'ਚ ਬੰਦ ਕਰ ਲਿਆ। ਹੁਣ ਕਹਿੰਦਾ ਇੱਥੇ ਲਾ ਐਂਡ ਨਹੀਂ ਜੀ, ਇੱਥੇ ਲਾ ਐਂਡ ਆਰਡਰ ਨਹੀਂ, ਇੱਥੇ ਇਹ ਨਹੀਂ, ਇੱਥੇ ਕਾਨੂੰਨ ਵਿਵਸਥਾ ਨਹੀਂ, ਇੱਥੇ ਆਹ ਨਹੀਂ। ਤੁਹਾਡੇ ਰਾਜ ਵਿੱਚ ਵੀ ਕੋਈ ਕਾਨੂੰਨ ਵਿਵਸਥਾ ਨਹੀਂ ਸੀ। ਬਿਕਰਮ ਮਜੀਠੀਆ ਮੰਤਰੀ ਸੀ। ਇੱਕ ਜਦੋਂ ਬੰਦੇ ਨਾਲ ਕੋਈ ਜ਼ਿਆਦਤੀ ਹੁੰਦੀ ਹੈ, ਉਹ ਪੰਚਾਇਤ ਕੋਲੇ ਜਾਂਦਾ ਹੈ, ਫਿਰ ਪੁਲਿਸ ਕੋਲੇ ਜਾਂਦਾ ਹੈ, ਜੇ ਨਹੀਂ ਸੁਣੀਦੀ ਫਿਰ ਉਹ ਅਦਾਲਤ 'ਚ ਜਾਂਦਾ ਹੈ। ਨਾ ਤਾਂ ਤੁਹਾਡੀ ਕੋਈ ਪੰਚਾਇਤ ਕੰਮ ਦੀ ਸੀ ਤੇ ਉਲਟਾ ਜਿਹੜਾ ਥਾਣੇਦਾਰ ਆਪਦੀ ਕੁੜੀ ਦੀ ਇੱਜ਼ਤ ਨੂੰ ਬਚਾਉਂਦਾ ਹੋਇਆ ਉਹਦੇ ਹਿੱਕ ਤੇ ਪੈਰ ਰੱਖ ਕੇ ਗੋਲੀਆਂ ਮਾਰੀਆਂ ਗਈਆਂ। ਤੇ ਆਪਾਂ ਨੂੰ ਤਾਂ ਪੁਲਿਸ ਨੇ ਕੁਝ ਕਿਹਾ ਨਹੀਂ ਨਾ, ਤੇ ਆਪਾਂ ਕਿਵੇਂ ਚੰਘਿਆੜਾਂ ਮਾਰਦੇ ਆਂ।
ਤਾਂ ਵਿਜੀਲੈਂਸ ਭਵਨ ਵਿੱਚ ਜਾ ਕੇ ਬਿਕਰਮ ਮਜੀਠੀਏ ਦਾ ਪਤਾ ਲੈਣਾ ਸੀ, ਕੱਪੜੇ ਫੜਾਉਣੇ ਸੀ ਔਰ ਕੱਲ੍ਹ ਮਜੀਠੇ ਲਿਆਂਦਾ ਗਿਆ ਸੀ, ਜਾਣਾ ਸੀ। ਉਸ ਚੀਜ਼ ਤੋਂ ਆਪਾਂ ਫਿਰ ਜਿਹੜਾ ਹੈਗਾ ਡਰਦੇ ਆਂ। ਤੇ ਹੁਣ 5-700 ਬੰਦਾ ਨਾਲ ਲਿਜਾ ਕੇ ਜਿਹੜਾ ਹੈਗਾ ਫਿਰ ਆਪਾਂ ਸ਼ੇਰ ਬਣ ਜਾਂਦੇ ਆ ਵੀ ਇਹਨਾਂ ਨੂੰ ਮੂਹਰੇ ਕਰ ਦਿਓ, ਜਿੰਦਾਬਾਦ, ਬੋਲੇ ਸੋ ਨਿਹਾਲ, ਫਲਾਨਾ ਢਮਕਾਣਾ, ਉਹ ਨਾਅਰੇ ਲਾਈ ਜਾਂਦੇ ਆ, ਕੁੱਟ ਉਹਨਾਂ ਦੇ ਪੈਂਦੀ ਹੈ। ਕਿਤੇ ਸੁਖਬੀਰ ਬਾਦਲ ਦੇ, ਪ੍ਰਕਾਸ਼ ਬਾਦਲ ਦੇ ਜਥੇਦਾਰ ਦੇ ਅੱਜ ਤੱਕ ਕਦੇ ਛਟੀ ਲੱਗੀ ਦੇਖੀ ਹੈ? ਕਦੇ ਵੀ ਕਹਿ ਦੇਣ ਵੀ ਹਾਂ ਜੀ ਹਸਪਤਾਲ ਦੇ ਵਿੱਚ ਦਾਖਲ ਕਰਾਏ ਹੈ, ਕਿਉਂਕਿ ਪ੍ਰੋਟੋਕੋਲ ਦੇ ਅਨੁਸਾਰ ਜਿਹੜੇ ਹੈਗੇ ਆ ਅਫਸਰ ਘੇਰਾ ਪਾ ਕੇ ਫੜ ਲੈਂਦੇ ਆ, ਫੜ ਕੇ ਗੱਡੀ 'ਚ ਬਹਾ ਕੇ ਦਫ਼ਤਰ 'ਚ ਲੈ ਜਾਂਦੇ ਆ ਵੀ ਬੈਠੋ ਜੀ ਇੱਥੇ। ਜਿਹੜੇ ਸਾਡੇ ਵਰਗੇ ਹੁੰਦੇ ਆ ਜਿੰਦਾਬਾਦ, ਫਲਾਣਾ ਢਮਕਾਣਾ, ਤੱਕੜੀ ਆਬਾਦ ਰਹੇ, ਉਹ ਰਹੇ, ਉਹਨਾਂ ਦੇ ਡਾਂਗਾਂ ਪਈ ਜਾਂਦੀਆਂ। ਇਸ ਕਰਕੇ ਅੱਜ ਥੋੜ੍ਹੀ ਜਿਹੀ ਗਰਮੀ ਝੱਲਣੀ ਬਹੁਤ ਮੁਸ਼ਕਲ ਹੋ ਗਈ। ਪੁਲਿਸ ਨੇ ਇੱਕ ਘਰਾਂ ਦੇ ਵਿੱਚ ਨਜ਼ਰਬੰਦ ਕਰਤੇ ਕਿ ਭਾਈ ਮਾਹੌਲ ਨਾ ਖਰਾਬ ਕਰਨ। ਹੁਣ ਤੁਹਾਡੇ ਕੋਲੇ ਹੋਰ ਕੀ ਹੈ, ਇਕੱਲਾ ਮਾਹੌਲ ਹੀ ਖਰਾਬ ਕਰਨ ਦਾ ਨਾ। ਐਮਐਲਏ ਨਹੀਂ ਕੋਈ, ਕੋਈ ਸੱਤਾ 'ਚ ਨਹੀਂ ਕੋਈ, ਤੁਹਾਡੇ ਕੋਲੇ ਕੋਈ ਕੁਛ ਵੀ ਤੁਸੀਂ ਨਹੀਂ ਕਰ ਸਕਦੇ। ਤੁਹਾਡੇ ਕੋਲੇ ਕੀ ਹੈ, ਇੱਕ 2000 ਬੰਦਾ ਇਕੱਠਾ ਕਰਕੇ ਰੌਲਾ ਪਾ ਕੇ ਭੰਨ ਤੋੜ ਕਰ ਸਕਦੇ ਹੋ। ਇਹ ਤੁਹਾਡੇ ਰਾਜ 'ਚ ਵੀ ਹੁੰਦੀ ਰਹੀ ਹੈ। ਦੇਖੋ, ਜੇ ਕੋਈ ਕਾਇਦੇ ਕਾਨੂੰਨ ਨਾਲ ਕੰਮ ਕਰ ਰਿਹਾ ਹੈ ਤਾਂ ਸਾਡੇ ਜਿਹੜੇ ਪੁਲਿਸ ਦੇ ਅਫਸਰ ਹੈ ਵਿੱਚ ਬੜੇ ਇਮਾਨਦਾਰ ਹੈ, ਉਹਨਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਇਹ ਨਹੀਂ ਹੈਗਾ ਵੀ ਅਸੀਂ ਫਲਾਨੇ ਦਫ਼ਤਰ ਗਏ, ਸਾਨੂੰ ਪੁੱਛਿਆ ਨਹੀਂ। ਭਾਈ ਹੁਣ ਸਾਰੇ ਜਿਹੜੇ ਅਫਸਰ ਆ ਤੁਹਾਡੇ ਕੋਲ ਕੰਟੀਨ 'ਚ ਤਾਂ ਬੈਠੇ ਨਹੀਂ ਵੀ ਉਹ ਚਾਹ ਪਿਆਈ ਜਾਣ। ਇੰਨਾ ਹੀ ਹੁੰਦਾ ਹੈ ਜੇ ਕੋਈ ਅਫਸਰ ਸਾਨੂੰ ਨਿਮਰਤਾ ਨਾਲ ਬੋਲ ਕੇ ਸਾਡਾ ਕੰਮ ਕਰ ਦੇਵੇ, ਬਹੁਤ ਵਧੀਆ ਗੱਲ ਹੈ। ਤੋ ਸਾਡੇ ਵਰਗੇ ਫਿਰ ਜਦੋਂ ਕੋਈ ਦੋ ਵਾਰੀ ਹੱਥ ਮਿਲਾ ਲਈਏ, ਫਿਰ ਉਹ ਹੋ ਜਾਂਦਾ ਵੀ ਇਹ ਤਾਂ ਯਾਰ ਮੇਰੇ ਪੱਖ ਦਾ ਹੀ ਹੈ ਜਾਂ ਮੇਰੇ ਜੋਗਾ ਹੀ ਹੈ। ਇਸ ਕਰਕੇ ਜਿਹੜਾ ਹੈਗਾ ਕਾਨੂੰਨ ਵਿਵਸਥਾ ਸਰਕਾਰ ਦਾ ਬਣਾਉਣਾ ਇੱਕ ਫਰਜ਼ ਹੈ। ਉੱਥੇ ਕੋਈ ਦੰਗਾ ਹੋ ਜੇ, ਕੁੱਟਮਾਰ ਹੋ ਜੇ, ਕੁਛ ਹੋਰ ਹੋ ਜੇ, ਤਾਂ ਤੁਸੀਂ ਤਾਂ ਭਾਈ ਪਾਸੇ ਹੋ ਜਾਣਾ, ਲੋਕਾਂ ਦੇ ਪੁੱਤਾਂ ਨੇ ਮਰ ਜਾਣਾ। ਤੇ ਨਾਲੇ ਅੰਮ੍ਰਿਤਸਰ ਕੀ ਦਸ ਅੰਬ ਲੈਣ ਜਾਣਾ ਸੀਗਾ, ਮੱਥਾ ਟੇਕਣਾ ਹੈ, ਸਵੇਰੇ ਜਾ, ਲੋਕ ਜਾਂਦੇ ਆ ਜਿਵੇਂ ਸਵੇਰੇ ਸ਼ਾਮ। ਸੋ ਇਸ ਕਰਕੇ ਜਿਹੜਾ ਹੈਗਾ ਇਹਦੇ ਨਾਲ ਜਿਹੜਾ ਹੈਗਾ ਮਾਹੌਲ ਖਰਾਬ ਹੁੰਦਾ। ਸੋ ਵੀਰੋ, ਸਾਨੂੰ ਕਾਨੂੰਨ ਦੀ ਵਿਵਸਥਾ ਨੂੰ ਬਣਾਈ ਰੱਖਣਾ ਚਾਹੀਦਾ। ਜਿਹੜੀ ਨੌਜਵਾਨ ਪਨੀਰੀ ਹੈ ਸਾਡੀ, ਉਹਨੂੰ ਗੱਲ ਨੂੰ ਸਮਝ ਲੈਣਾ ਚਾਹੀਦਾ ਤੇ ਇਹਨਾਂ ਦੇ ਨਾਅਰਿਆਂ ਦੇ ਨਾਲ ਨਹੀਂ ਆਉਣਾ ਚਾਹੀਦਾ।
ਸੋ ਸੁਖਬੀਰ ਬਾਦਲ ਇਹ ਤਾਂ ਅਰੈਸਟ ਕੀਤਾ ਹੈ, ਕੱਲ੍ਹ ਨੂੰ ਕੋਈ ਪਰਚਾ ਦਰਜ ਹੋ ਗਿਆ, ਕਿਸੇ ਕੇਸ ਵਿੱਚ ਕੋਈ ਨੋਮੀਨੇਟ ਕਰਤਾ ਔਰ ਰਿਮਾਂਡ ਲਿਆ, ਫਿਰ ਪਤਾ ਲੱਗਣਾ ਨਾ ਕੀ ਚੀਜ਼ ਹੈ। 2 ਘੰਟਿਆਂ ਨਾਲ ਫੜਨ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।